ਵੱਡੀ ਖਬਰ ਇਸ ਵਕਤ ਦੀ ਸਾਹਮਣੇ ਆ ਰਹੀ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖ ਗਿਆ। ਲੇਡੀ ਕਾਂਸਟੇਬਲ ਜਿਸ ਨੂੰ ਬਰਖਾਸਤ ਕਰ ਦਿੱਤਾ ਸੀ, ਅਮਨਦੀਪ ਕੌਰ, ਜੋ ਕਿ ਚਿੱਟੇ ਦੇ ਵਿੱਚ ਫੜੀ ਗਈ ਸੀ, ਪਰ ਹੁਣ ਇੱਕ ਵਾਰ ਫਿਰ ਤੋਂ ਵਿਜੀਲੈਂਸ ਨੇ ਹੁਣ ਸਕੰਜਾ ਕੱਸ ਲਿਆ। ਵਿਜੀਲੈਂਸ ਨੇ ਗ੍ਰਿਫਤਾਰੀ ਕਰ ਲਈ ਹੈ ਅਮਨਦੀਪ ਕੌਰ ਦੀ। ਇਸ ਵਕਤ ਦੀ ਵੱਡੀ ਖਬਰ ਹੈ, ਤੁਹਾਨੂੰ ਦੱਸ ਦਈਏ, ਕਿਉਂਕਿ ਅਮਨਦੀਪ ਕੌਰ ਚਿੱਟੇ ਦੇ ਵਿੱਚ ਫੜੀ ਗਈ ਸੀਗੀ। ਕਾਫੀ ਜ਼ਿਆਦਾ ਹੈਰੋਇਨ ਬਰਾਮਦ ਹੋਈ ਸੀ ਅਮਨਦੀਪ ਕੌਰ ਦੇ ਕੋਲੋਂ ਤੇ ਮਹਿੰਗੀਆਂ ਗੱਡੀਆਂ ਥਾਰ ਐਕਸਯੂਵੀ ਜਾਂ ਫਿਰ ਮਹਿੰਗੀਆਂ ਜਿਹੜੀਆਂ ਘੜੀਆਂ ਕਿੱਥੋਂ ਆਈਆਂ, ਬਹੁਤ ਵੱਡੇ ਸਵਾਲ ਖੜੇ ਹੋਏ ਸੀ ਅਮਨਦੀਪ ਕੌਰ ਤੇ। ਤਾਂ ਇਸ ਤੋਂ ਬਾਅਦ ਹੁਣ ਵਿਜੀਲੈਂਸ ਨੇ ਜੋ ਹੈ ਗ੍ਰਿਫਤਾਰੀ ਕਰ ਲਈ ਹੈ ਅਮਨਦੀਪ ਕੌਰ ਦੀ, ਕਿਉਂਕਿ ਲਗਜ਼ਰੀ ਲਾਈਫ ਜਿਹੜੀ ਜਿਉਂਦੀ ਸੀਗੀ, ਆਮਦਨ ਤੋਂ ਵੱਧ ਖਰਚੇ, ਆਮਦਨ ਤੋਂ ਵੱਧ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ, ਉਸ ਤੇ ਵੱਡੇ ਸਵਾਲ ਖੜੇ ਹੋ ਗਏ। ਇੱਕ ਪੁਆਇੰਟ ਨੌਂ ਕਰੋੜ ਦੇ ਕਰੀਬ ਜਿਹੜੀ ਆ ਉਹ ਅਮਨਦੀਪ ਦੀ ਜਿਹੜੀ ਸੈਲਰੀ ਸੀਗੀ, ਆਮਦਨ ਸੀ, ਤੇ ਉਸ ਦੌਰਾਨ ਖਰਚਾ ਇੱਕ ਪੁਆਇੰਟ ਚਾਲੀ ਕਰੋੜ ਹੈ। ਪਰ ਬਹੁਤ ਵੱਡੇ ਸਵਾਲ ਹੈ, ਕਿੱਥੋਂ ਹੈ ਪੈਸਾ, ਕਿੱਥੋਂ ਆਇਆ? ਇਸ ਨੂੰ ਲੈ ਕੇ ਵਿਜੀਲੈਂਸ ਨੇ ਹੁਣ ਗ੍ਰਿਫਤਾਰੀ ਕਰ ਲਈ ਹੈ। ਅਮਨਦੀਪ ਕੌਰ ਬਠਿੰਡੇ ਤੋਂ ਫੜੀ ਗਈ ਸੀਗੀ ਔਰ ਜਿੱਥੇ ਕਿ ਉਸ ਦੇ ਕੋਲੋਂ ਹੈਰੋਇਨ ਬਰਾਮਦ ਹੋਈ ਸੀ, ਮਹਿੰਗੀਆਂ ਗੱਡੀਆਂ, ਵੱਡੀ ਕੋਠੀ ਤੇ ਹੋਰ ਚੀਜ਼ਾਂ ਜਿਹੜੀਆਂ ਉਸ ਦੇ ਕੋਲੋਂ ਬਰਾਮਦ ਹੋਈਆਂ। ਸਵਾਲ ਖੜੇ ਹੋਏ ਕਿ ਆਖਰਕਾਰ ਇਹ ਸਾਰੀਆਂ ਚੀਜ਼ਾਂ ਕਿੱਥੋਂ ਆਈਆਂ ਨੇ। ਤਾਂ ਹੁਣ ਲੇਡੀ ਕਾਂਸਟੇਬਲ ਅਮਨਦੀਪ ਕੌਰ ਇੱਕ ਵਾਰ ਫਿਰ ਤੋਂ ਵਿਜੀਲੈਂਸ ਦੀ ਰਡਾਰ ਤੇ ਹੈ। ਮੌਕੇ ਦੀਆਂ ਐਕਸਕਲੂਸਿਵ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ, ਜਿੱਥੇ ਅਮਨਦੀਪ ਕੌਰ ਨੂੰ ਵਿਜੀਲੈਂਸ ਨੇ ਕਾਬੂ ਕਰ ਲਿਆ। ਵਿਜੀਲੈਂਸ ਨੇ ਹੁਣ ਕਾਬੂ ਕਰਕੇ ਪੂਰੇ ਮਾਮਲੇ ਦੀ ਛਾਣਬੀਣ ਸ਼ੁਰੂ ਕਰ ਦਿੱਤੀ ਹੈ। ਇਹ ਆਮਦਨ ਦੇ ਮਾਮਲੇ ਦੇ ਵਿੱਚ ਹੁਣ ਮੁਸ਼ਕਿਲ ਦੇ ਵਿੱਚ ਪੈਂਦੀ ਹੋਈ ਨਜ਼ਰ ਆ ਰਹੀ ਹੈ ਅਮਨਦੀਪ ਕੌਰ। ਪਹਿਲਾਂ ਨਸ਼ੇ ਦੇ ਵਿੱਚ ਫੜੀ ਗਈ ਸੀ, ਉਸ ਤੋਂ ਬਾਅਦ ਜਿਹੜੀ ਬੇਲ ਹੋ ਗਈ ਸੀਗੀ ਔਰ ਜ਼ਮਾਨਤ ਹੋਈ, ਤੇ ਉਸ ਤੋਂ ਬਾਅਦ ਹੁਣ ਵਿਜੀਲੈਂਸ ਨੇ ਕਾਬੂ ਕਰ ਲਈ ਹੈ ਅਮਨਦੀਪ ਕੌਰ, ਜਿਸ ਦੇ ਕੋਲੋਂ ਥਾਰ ਐਕਸਯੂਵੀ, ਵੱਡੀਆਂ ਮਹਿੰਗੀਆਂ ਜਿਹੜੀਆਂ ਘੜੀਆਂ, ਵੱਡੀ ਕੋਠੀ ਇਹ ਕਿੱਥੋਂ ਆਈ, ਲਗਜ਼ਰੀ ਲਾਈਫ ਕਿਵੇਂ ਜਿਉਂਦੀ ਹੈ ਅਮਨਦੀਪ ਕੌਰ, ਇਸ ਨੂੰ ਲੈ ਕੇ ਵੱਡੇ ਸਵਾਲ ਖੜੇ ਹੋਏ ਸੀ। ਤੇ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਕਿ ਮੂੰਹ ਨੂੰ ਲਪੇਟਦੀ ਹੋਈ ਦਿਖਾਈ ਦੇ ਰਹੀ ਹੈ, ਵਿਜੀਲੈਂਸ ਦੀ ਕਾਬੂ ਦੇ ਵਿੱਚ ਹੈ ਅਮਨਦੀਪ ਕੌਰ। ਤਾਂ ਇਸ ਵਕਤ ਦੀ ਵੱਡੀ ਕਾਰਵਾਈ ਜਿਹੜੀ ਆ ਵਿਜੀਲੈਂਸ ਬਿਊਰੋ ਦੇ ਵੱਲੋਂ ਕਰ ਦਿੱਤੀ ਗਈ ਹੈ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ। ਲਗਾਤਾਰ ਐਕਸ਼ਨ ਮੋਡ ਦੇ ਵਿੱਚ ਪੰਜਾਬ ਸਰਕਾਰ ਵੀ ਆ, ਵਿਜੀਲੈਂਸ ਵੀ ਆ, ਜਿਸਨੇ ਜ਼ਿਆਦਾ ਆਮਦਨ, ਲਗਜ਼ਰੀ ਲਾਈਫ ਕਿੱਥੋਂ ਆ ਰਹੀ ਹੈ, ਕਿੱਥੋਂ ਪੈਸਾ ਆ ਰਿਹਾ, ਉਸ ਤੇ ਸਵਾਲ ਖੜੇ ਕੀਤੇ ਅਮਨਦੀਪ ਕੌਰ ਤੇ, ਤਾਂ ਹੁਣ ਗ੍ਰਿਫਤਾਰੀ ਕਰ ਲਿੱਤੀ ਗਈ ਹੈ। ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਖਬਰ ਜਿਹੜੀ ਆ ਲੋਕਾਂ ਤੱਕ ਪਹੁੰਚ ਸਕੇ। ਜਿਸ ਤੋਂ ਬਾਅਦ ਹੁਣ ਇਹ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖਿਆ ਹੋਇਆ, ਜਿਸ ਦੀਆਂ ਚਰਚਾਵਾਂ ਤੇਜ਼ ਨੇ ਕਿ ਅਮਨਦੀਪ ਕੌਰ ਦੇ ਕੋਲੋਂ ਇਹ ਸਭ ਕੁਝ ਕਿੱਥੋਂ ਆਇਆ ਹੈ, ਕਿੱਥੋਂ ਇਹ ਸਾਰੀਆਂ ਚੀਜ਼ਾਂ ਆਉਂਦੀਆਂ ਨੇ। ਤਾਂ ਨਸ਼ਾ ਜਿਹੜਾ ਵਾ ਉਹ ਉਸ ਪੂਰੇ ਮਾਮਲੇ ਦੇ ਵਿੱਚ ਅਮਨਦੀਪ ਕੌਰ ਦੀ ਗ੍ਰਿਫਤਾਰੀ ਹੋਈ ਸੀ, ਨਸ਼ੇ ਦੇ ਮਾਮਲੇ ਦੇ ਵਿੱਚ, ਚਿੱਟੇ ਦੇ ਮਾਮਲੇ ਦੇ ਵਿੱਚ ਫੜੀ ਗਈ ਸੀ ਅਮਨਦੀਪ ਕੌਰ। ਇੱਕ ਵਾਰ ਫਿਰ ਵਿਜੀਲੈਂਸ ਦੀ ਰਡਾਰ ਤੇ ਆ ਚੁੱਕੀ ਹੈ, ਕਿਉਂਕਿ ਹੁਣ ਲਗਾਤਾਰ ਹੀ ਸਰਕਾਰਾਂ ਨੇ ਕਿਹਾ ਸੀ ਕਿ ਹੁਣ ਧੋਖਾਧੜੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਹੁਣ ਜਿਸ ਤੇ ਸ਼ੱਕ ਤੇ ਗ੍ਰਿਫਤਾਰੀਆਂ ਹੋਣ ਵਾਲੀਆਂ ਨੇ, ਤੇ ਅਮਨਦੀਪ ਕੌਰ ਲੇਡੀ ਕਾਂਸਟੇਬਲ ਜਿਸ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ, ਤਾਂ ਹੁਣ ਇੱਕ ਵਾਰ ਫਿਰ ਤੋਂ ਵਿਜੀਲੈਂਸ ਦੀ ਗ੍ਰਿਫਤ ਦੇ ਵਿੱਚ ਹੈ, ਕਿਉਂਕਿ ਹੁਣ ਲਗਜ਼ਰੀ ਲਾਈਫ, ਯਾਨੀ ਕਿ ਇਹ ਮਹਿੰਗੀਆਂ ਚੀਜ਼ਾਂ ਕਿੱਥੋਂ ਆਈਆਂ, ਉਸ ਨੇ ਮੁਸੀਬਤ ਦੇ ਵਿੱਚ ਪਾ ਦਿੱਤਾ ਹੈ ਅਮਨਦੀਪ ਕੌਰ ਨੂੰ। ਤਾਂ ਹੁਣ ਜਿੱਥੇ ਕਾਫੀ ਵੀਡੀਓਜ਼ ਵਾਇਰਲ ਹੋਈਆਂ ਸੀ ਕਿ ਮਹਿੰਗੀਆਂ ਥਾਰਾਂ ਦੇ ਵਿੱਚ ਘੁੰਮਦੀ ਨਜ਼ਰ ਆਉਂਦੀ ਸੀ ਅਮਨਦੀਪ ਕੌਰ, ਤਾਂ ਪਰ ਹੁਣ ਲੇਡੀ ਕਾਂਸਟੇਬਲ ਇੱਕ ਵਾਰ ਫਿਰ ਤੋਂ ਮੁਸੀਬਤ ਦੇ ਵਿੱਚ ਨਜ਼ਰ ਆ ਰਹੀ ਹੈ। ਇਸ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਹੈ। ਵੀਡੀਓਜ਼ ਵੀ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਜਿਹੜੀਆਂ ਹੋ ਚੁੱਕੀਆਂ ਨੇ ਕਿ ਅਮਨਦੀਪ ਕੌਰ ਨੂੰ ਵਿਜੀਲੈਂਸ ਨੇ ਕਾਬੂ ਕਰ ਲਿਆ।